ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੁੱਛਿਆ, ਪਾਤਸ਼ਾਹ ਜੀ, ਇਹ ਸ੍ਰਿਸ਼ਟੀ ਦਾ ਨਿਰਮਾਣ ਕਿਵੇਂ ਹੋਇਆ? ਤੇ ਪਾਤਸ਼ਾਹ ਜੀ ਕਹਿੰਦੇ ਕਹਿਣਾ ਕੀਤਾ ਸ਼ਬਦ ਵਿੱਚੋਂ, ਸ਼ਬਦ ਵਿੱਚੋਂ। ਇਸ ਸੰਸਾਰ ਵਿੱਚ ਕਿਵੇਂ ਇਹ ਧਰਤੀ ਹੈ ਜਿਹੜੀ ਹੋਂਦ ਵਿੱਚ ਆਈ ਪਾਤਸ਼ਾਹ ਜੀ? ਤੇ ਸੱਚੇ ਪਾਤਸ਼ਾਹ ਨੇ ਕਹਿਣਾ ਕੀਤਾ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਪਾਤਸ਼ਾਹ ਕਹਿੰਦੇ ਬਹੁਤ ਕੁਝ ਬਣ ਗਿਆ, ਧਰਤੀ ਹੋਂਦ ਵਿੱਚ ਆ ਗਈ, ਮਨੁੱਖਾਂ ਦਾ ਜੀਵਨ ਚੱਲਣ ਲੱਗਿਆ, ਸੰਸਾਰ ਦੀ ਉਤਪਤੀ ਹੋ ਗਈ ਹੈ, ਸੰਸਾਰ ਬਣ ਗਿਆ ਹੈ। ਤੇ ਇਹਦੇ ਵਿੱਚ ਪਾਪ ਪੁੰਨ ਦੇ ਦੋ ਵਿਚਾਰਾਂ।